ਅਸੀਂ ਵਿਖਾਉਂਦੇ ਹਾਂ ਕੋਠੀ ਬੇਨਜ਼ੀਰ। ਰਾਮਪੁਰ ਦੇ ਵਿੱਚ ਕੋਠੀ ਬੇਨਜ਼ੀਰ ਦੀ ਜਿਹੜੀ ਸਥਾਪਨਾ ਸੀ, ਜਿਹੜਾ ਇਹਦਾ ਨਿਰਮਾਣ ਸੀ, ਨਵਾਬ ਕਲਬੇ ਅਲੀ ਖਾਨ ਨੇ ਕਰੀਬ ਕਰੀਬ 150 ਸਾਲ ਪਹਿਲੋਂ ਕਰਵਾਇਆ ਸੀ। ਤਰੀਕ ਦੇ ਵਿੱਚ ਇਹ ਖੰਡਰ ਬਣੇ ਪਏ ਨੇ ਔਰ ਇੱਥੇ ਉੱਲੂ ਬੋਲਦੇ ਨੇ, ਇੱਥੇ ਡੰਗਰ ਜਿਹੜੇ ਨੇ ਬੱਝਦੇ ਨੇ, ਇੱਥੇ ਕਬੂਤਰਾਂ ਨੇ ਆਪਣਾ ਘਰ ਬਣਾਇਆ ਹੋਇਆ ਵਾ। ਉੱਜੜਿਆਂ ਬਾਗਾਂ ਦੇ ਗਾਲੜ ਪਟਵਾਰੀ ਵਾਲਾ ਹਿਸਾਬ ਬਣਿਆ ਪਿਆ ਵਾ। ਇਹ 100 ਕਿੱਲਿਆਂ ਦੇ ਵਿੱਚ ਬਾਗ ਆ, ਬਾਗ ਦੇ ਵਿੱਚ ਕੋਠੀ ਆ, ਬੇਨਜ਼ੀਰ ਕੋਠੀ ਔਰ ਬੇਨਜ਼ੀਰ ਬਾਗ ਔਰ ਰਾਮਪੁਰ ਦੀ ਸ਼ਾਨ ਹੁੰਦਾ ਸੀ ਕਿਸੇ ਟਾਈਮ ਦੇ ਉੱਤੇ। ਔਰ ਇੱਥੋਂ ਦੇ ਜਿਹੜੇ ਨਵਾਬ ਸਨ ਜਾਂ ਉਹਨਾਂ ਦੇ ਜਿਹੜੇ ਪ੍ਰਾਹੁਣੇ ਹੁੰਦੇ ਸਨ, ਇਹ ਗਰਮੀਆਂ ਦੇ ਵਿੱਚ ਇੱਥੇ ਆਣ ਕੇ ਨਿਵਾਸ ਕਰਦੇ ਹੁੰਦੇ ਸਨ। ਬਾਕੀ ਸਮੇਂ ਤੇ ਇੱਥੇ ਨਵਾਬ ਦੀ ਫੌਜ ਰਹਿੰਦੀ ਹੁੰਦੀ ਸੀ। ਔਰ ਇਸ ਕੋਠੀ ਦੇ ਅੰਡਰਗਰਾਊਂਡ ਜਿਹੜੀਆਂ ਨੇ ਸੁਰੰਗਾਂ ਜਾਂਦੀਆਂ ਨੇ ਇੱਥੋਂ ਦੇ ਨਿਕਲਣ ਵਾਸਤੇ ਜਾਂ ਇੱਥੇ ਆਉਣ ਵਾਸਤੇ ਅੰਡਰਗਰਾਊਂਡ ਸੁਰੰਗਾਂ ਵੀ ਬਣੀਆਂ ਹੋਈਆਂ ਨੇ। ਉਹ ਸੁਰੰਗਾਂ ਜਿਹੜੀਆਂ ਖਾਸ ਬਾਗ ਕੋਠੀ ਨਿਕਲਦੀ ਜਾ ਕੇ, ਇੱਕ ਸੁਰੰਗ ਜਿਹੜੀ ਆ ਉਹ ਲੱਖੀ ਬਾਗ ਕੋਠੀ ਨਿਕਲਦੀ ਆ। ਔਰ ਪੂਰੀ ਰੀਝ ਦੇ ਨਾਲ ਇਹ ਕੋਠੀ ਬਣਾਈ ਸੀ, ਪਰ ਅੱਜ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਵੀ ਇਸ ਕੋਠੀ ਦੇ ਹਾਲਾਤ ਜਿਹੜੇ ਆ ਵੀ ਬਹੁਤ ਹੀ, ਜਿਹਨੂੰ ਕਹਿੰਦੇ ਆ ਵੀ ਬਹੁਤ ਹੀ ਤਰਸਯੋਗ ਹਾਲਾਤਾਂ ਦੇ ਵਿੱਚ ਆ। ਕੋਈ ਇਹਦੀ ਸੰਭਾਲ ਕਰਨ ਵਾਲਾ ਨਹੀਂ ਗਾ। ਔਰ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ ਵਾ, ਉਸ ਤੋਂ ਬਾਅਦ ਮੰਨ ਲਓ ਕਹਿਣ ਨੂੰ ਤਾਂ ਅਸੀਂ ਆਜ਼ਾਦੀ ਪ੍ਰਾਪਤ ਕੀਤੀ ਆ, ਪਰ ਕਿਤੇ ਨਾ ਕਿਤੇ ਅਸੀਂ ਜਿਹੜਾ ਵਾ ਵੀ ਆਪਣੀ ਜਿਹੜੀ ਵਿਰਾਸਤੀ ਚੀਜ਼ਾਂ ਸਨ, ਵਿਰਾਸਤੀ ਜਿਹੜੀਆਂ ਥਾਂ ਸਨ ਸਾਡੇ ਜਾਂ ਸਾਡਾ ਇਤਿਹਾਸ ਸੀ, ਉਹਨੂੰ ਸਾਂਭਣ ਦੇ ਵਿੱਚ ਵੀ ਨਾਕਾਮ ਹੋਏ ਆ। ਇਹਨੋਂ ਤੋਂ ਅੰਗਰੇਜ਼ ਮੈਂ ਕਹਿੰਦਾ ਚੰਗੇ ਨੇ। ਜੇ ਯੂਰਪ ਦੀ ਗੱਲ ਕਰ ਲਓ ਜਾਂ ਵਿਦੇਸ਼ ਦੀ ਕਿਸੇ ਜਗ੍ਹਾ ਦੀ ਵੀ ਗੱਲ ਕਰ ਲਓ, ਉਹਨਾਂ ਨੇ ਆਪਣਾ ਇਤਿਹਾਸ, ਭਾਵੇਂ ਉਹਨਾਂ ਦੇ ਇਤਿਹਾਸ ਦੇ ਨਾਲ ਉਹਨਾਂ ਦੀ ਸ਼ਰਮਿੰਦਗੀ ਵੀ ਜੁੜੀ ਹੋਈ ਆ, ਤਾਂ ਵੀ ਉਹਨਾਂ ਨੇ ਉਹਨੂੰ ਸੰਭਾਲ ਕੇ ਰੱਖਿਆ ਹੋਇਆ। ਪਰ ਅਸੀਂ ਜਿਹੜਾ ਵਾ ਆਪਣਾ ਜਿੱਥੇ ਮਾਣ ਵਾਲੀਆਂ ਚੀਜ਼ਾਂ ਸਨ, ਮੰਨ ਲਓ ਵੀ ਨਵਾਬ ਜਿਹੜੇ ਸਨ, ਉਹ ਵੀ ਇਸੇ ਧਰਤੀ ਦੀ ਪੈਦਾਇਸ਼ ਸਨ, ਰਾਮਪੁਰ ਦੀ ਜਾਂ ਹਿੰਦੁਸਤਾਨ ਦੀ ਪੈਦਾਇਸ਼ ਸਨ, ਪਰ ਉਹਨਾਂ ਦੀਆਂ ਜਗ੍ਹਾ ਨੇ ਜਿਹੜੀਆਂ ਕੋਠੀਆਂ ਨੇ, ਮੁਗਲਕਾਲੀਨ ਕੋਠੀਆਂ ਨੇ, ਜਾਂ ਇੱਥੇ ਰੋਹੇਲੇ ਪਠਾਨਾਂ ਦਾ ਇੱਥੇ ਰਾਜ ਹੁੰਦਾ ਸੀ ਰਾਮਪੁਰ ਦੇ ਵਿੱਚ, ਉਹਨਾਂ ਦੇ ਥਾਂ ਨੇ। ਅਸੀਂ ਇਹਨਾਂ ਦੀ ਬੜੀ ਬੇਕਦਰੀ ਕੀਤੀ ਆ ਔਰ ਕੋਈ ਇਸ ਵੱਲ ਧਿਆਨ ਨਹੀਂ ਦਿੰਦਾ। ਅਰਬਾਂ ਖਰਬਾਂ ਦਾ ਸਰਕਾਰੀ ਫੰਡ ਵੀ ਆਉਂਦਾ ਵਾ ਇਹਨਾਂ ਚੀਜ਼ਾਂ ਦਾ, ਵਿਰਾਸਤੀ ਚੀਜ਼ਾਂ ਨੂੰ ਸਾਂਭਣ ਵਾਸਤੇ, ਪਰ ਉਹ ਕੌਣ ਖਾਣ ਡਿਆ ਵਾ, ਕਿਹਦੇ ਢਿੱਡ 'ਚ ਜਾਣ ਡਿਆ, ਇਸ ਚੀਜ਼ ਦਾ ਕੋਈ ਪਤਾ ਨਹੀਂ ਗਾ। ਪਰ ਆਹ ਕੋਠੀ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ। ਇੱਥੋਂ ਦੇ ਸਥਾਨਕ ਲੋਕ ਜਿਹੜੇ ਨੇ ਜਾਂ ਜਿਹੜੇ ਇੱਥੋਂ ਦੇ ਮਤਲਬ ਰਾਮਪੁਰ ਦੇ ਬਸਿੰਦੇ ਨੇ, ਇੱਥੋਂ ਦੇ ਰਹਿਣ ਵਾਲੇ ਨੇ, ਇੱਥੋਂ ਦੇ ਵਸਨੀਕ ਨੇ, ਉਹਨਾਂ ਨੂੰ ਕੋਈ ਉਜਰ ਕਰਨਾ ਚਾਹੀਦਾ ਵਾ ਵੀ ਜਿਹੜੀ ਉਹਨਾਂ ਦੀਆਂ ਵਿਰਾਸਤੀ ਚੀਜ਼ਾਂ ਨੇ ਜਾਂ ਵਿਰਾਸਤੀ ਉਹਨਾਂ ਦੇ ਘਰ ਨੇ ਜਾਂ ਕੋਠੀਆਂ ਨੇ, ਉਹਨਾਂ ਦੀ ਸੰਭਾਲ ਕਰ ਸਕਣ। ਰਾਮਪੁਰ ਦਾ ਨੀਂਹ ਪੱਥਰ 1774 ਦੇ ਵਿੱਚ ਫੈਜ਼ੁੱਲਾ ਖਾਨ ਰੋਹੇਲਾ ਨੇ ਰੱਖਿਆ ਸੀ। ਇਸ ਦੇ ਵਡੇਰੇ ਜਿਹੜੇ ਸਨ, ਪਹਿਲੋਂ ਬਰੇਲੀ ਦੇ ਨਵਾਬ ਸਨ, ਬਰੇਲੀ ਦੇ ਰਹਿਣ ਵਾਲੇ ਸਨ। ਬਰੇਲੀ ਆਂਵਲਾ ਇੱਕ ਜਗ੍ਹਾ ਪੈਂਦੀ, ਉੱਥੋਂ ਦੇ ਰਹਿਣ ਵਾਲੇ ਸਨ। ਉਸ ਤੋਂ ਬਾਅਦ ਅਵਧ ਦੇ ਨਵਾਬ ਦੇ ਨਾਲ ਇਹਨਾਂ ਦੀ ਲੜਾਈ ਹੁੰਦੀ ਆ। ਲੜਾਈ ਤੋਂ ਬਾਅਦ ਇਹਨਾਂ ਦੀ ਹਾਰ ਹੁੰਦੀ ਆ। ਅੰਗਰੇਜ਼ ਕਿਉਂਕਿ ਅਵਧ ਦੇ ਨਵਾਬ ਸਪੋਰਟ ਕਰ ਰਹੇ ਸਨ, ਮਦਦ ਕਰ ਰਹੇ ਸਨ। ਉਸ ਤੋਂ ਬਾਅਦ ਉਹ ਹਾਰਨ ਤੋਂ ਬਾਅਦ ਇਹ ਜਾ ਕੇ ਤਰਾਈ ਦੇ ਪਹਾੜਾਂ ਦੇ ਵਿੱਚ ਲੁਕ ਜਾਂਦੇ ਆ। ਪਰ ਉਸ ਤੋਂ ਬਾਅਦ ਇੱਕ ਐਗਰੀਮੈਂਟ ਹੁੰਦਾ ਵਾ, ਇਹ ਟ੍ਰੀਟੀ ਹੁੰਦੀ ਆ ਤੇ ਰਾਮਪੁਰ ਦਾ ਇਲਾਕਾ ਜਿਹੜਾ ਵਾ, ਨਵਾਬ ਫੈਜ਼ੁੱਲਾ ਖਾਨ ਆ ਜਿਹੜਾ, ਇਹਨਾਂ ਨੂੰ ਮਿਲ ਜਾਂਦਾ ਤੇ ਇਹ ਆਣ ਕੇ ਇੱਥੋਂ ਦਾ ਨਵਾਬ ਰਾਮਪੁਰ ਦੀ ਜਿਹੜਾ ਨੀਂਹ ਪੱਥਰ ਰੱਖਦੇ ਨੇ। ਆਹ ਤੁਸੀਂ ਵੇਖ ਸਕਦੇ ਹੋ ਸਾਹਮਣੇ ਅੰਬਾਂ ਦਾ ਬਾਗ ਆ, ਇਹ 100 ਕਿੱਲੇ ਦੇ ਵਿੱਚ ਫੈਲਿਆ ਹੋਇਆ ਬਾਗ ਆ। ਸਰਕਾਰਾਂ ਦੀ ਮਾੜੀ ਨੀਤੀ ਦੇ ਕਾਰਨ ਕੋਈ, ਕਿਉਂਕਿ ਸਾਡੀ ਇਤਿਹਾਸਕ ਧਰੋਹਰ ਆ ਇਹ, ਇਹਨੂੰ ਕੋਈ ਵੀ ਸੇਵਾ ਸੰਭਾਲ ਨਹੀਂ ਇਹਨਾਂ ਦੀ ਕਰਦਾ, ਇਹਨਾਂ ਨੂੰ ਸੰਭਾਲ ਕੇ ਨਹੀਂ ਰੱਖਦਾ। ਇਹ ਬਹੁਤ ਅਮੀਰ ਵਿਰਸਾ ਵਾ ਸਾਡਾ, ਇਹਦੀ ਸੰਭਾਲ ਕਰਨੀ ਚਾਹੀਦੀ ਆ, ਕਿਉਂਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਪਤਾ ਲੱਗ ਸਕੇ ਕਿੱਦਾਂ ਲੋਕ ਰਹਿੰਦੇ ਹੋਣਗੇ, ਕਿ ਕਿੱਦਾਂ ਦੀਆਂ ਬਿਲਡਿੰਗਾਂ ਹੁੰਦੀਆਂ ਸਨ ਔਰ ਕੀ ਇਤਿਹਾਸ ਸੀ ਉਹਨਾਂ ਦਾ। ਔਰ ਜਦੋਂ ਇਹੋ ਜਿਹੀਆਂ ਬਿਲਡਿੰਗਾਂ ਨੂੰ ਆਣ ਕੇ ਵੇਖਦੇ ਹਾਂ ਅਸੀਂ ਜਿਹੜੀਆਂ ਖੰਡਰ ਹੋ ਚੁੱਕੀਆਂ ਨੇ, ਤੇ ਫੇਰ ਪਤਾ ਲੱਗਦਾ ਵੀ ਕਾਦਰ ਦੀ ਕੁਦਰਤ ਦਾ ਪਤਾ ਲੱਗਦਾ ਵਾ ਵੀ ਕਿੱਡੀ ਬੇਅੰਤ ਆ ਕਾਦਰ ਦੀ ਕੁਦਰਤ। ਤੇ ਚੰਗੀ ਤਰ੍ਹਾਂ ਇਹਦੀ ਕਿਸੇ ਨੇ ਮੁਰੰਮਤ ਵੀ ਨਹੀਂ ਕਰਵਾਈ ਦੁਬਾਰਾ। ਪਰ ਇਹ ਜਿਹੜੀ building ਆ, ਇਤਿਹਾਸ ਆਪਣੇ ਅੰਦਰ ਇੱਕ ਬਹੁਤ ਵੱਡਾ ਇਤਿਹਾਸ ਸਮੇਟੀ ਬੈਠੀ ਹੋਈ ਆ। ਇਹ ਤੁਸੀਂ ਵੇਖ ਸਕਦੇ ਹੋ ਕਿੱਡੀ ਬੁਲੰਦ ਇਮਾਰਤ ਬਣਾਈ ਆ ਔਰ ਕਿੱਡੀ ਉੱਚੀ ਆ, ਤਿੰਨ ਚਾਰ ਮੰਜ਼ਲਾ ਜਿਹੜੀ ਇਮਾਰਤ ਆ ਇਹ, ਔਰ ਆਪਣੇ ਅੰਦਰ ਇੱਕ ਬਹੁਤ ਹੀ ਵੱਡਾ ਇਤਿਹਾਸ ਲੁਕੋਈ ਬੈਠੀ ਆ। ਜੇ ਤੁਸੀਂ ਇਸ ਚੀਜ਼ ਨੂੰ ਇਮੈਜਿਨ ਕਰੋ ਵੀ ਕਿਸੇ ਸਮੇਂ ਦੇ ਉੱਤੇ ਕਿੱਡੀ ਸ਼ਾਨਦਾਰ building ਇਹ ਦਿਖਦੀ ਹੋਏਗੀ ਔਰ ਇਹਦੇ ਵਿੱਚ ਬਹਿ ਕੇ ਨਵਾਬ ਤੇ ਨਵਾਬਾਂ ਦੇ ਜਿਹੜੇ ਗੈਸਟ ਹੁੰਦੇ ਹੋਣਗੇ, ਬਹਿ ਕੇ ਇੱਥੇ ਮਹਿਫਲਾਂ ਲੱਗਦੀਆਂ ਹੋਣਗੀਆਂ ਗਰਮੀਆਂ ਦੇ ਦਿਨਾਂ ਦੇ ਵਿੱਚ ਇੱਥੇ, ਕਿਉਂਕਿ ਗਰਮੀਆਂ ਦਾ ਹੀ ਵਸੇਰਾ ਸੀ, ਚਾਰ ਚੁਫੇਰੇ ਬਾਗ ਸੀ। ਔਰ ਪੁਰਾਣੇ ਟਾਈਮ ਤੇ ਏਸੀ ਜਾਂ ਕੂਲਰ ਵਗੈਰਾ ਤਾਂ ਹੁੰਦੇ ਨਹੀਂ ਸਨ, ਪੱਖੇ ਨਹੀਂ ਹੁੰਦੇ ਹਨ, ਤੇ ਫਿਰ ਉਦੋਂ ਜਿਹੜੇ ਨਵਾਬ ਹੁੰਦੇ ਸਨ ਉਹਨਾਂ ਨੇ ਆਪਣੀਆਂ ਜਿਹੜੀਆਂ ਰਿਹਾਇਸ਼ਾਂ ਜਿਹੜੀਆਂ ਗਰਮੀਆਂ ਦੀ ਹੋਰ ਰੱਖੀ ਹੁੰਦੀ ਸੀ ਤੇ ਸਿਆਲ ਦੀ ਹੋਰ ਰੱਖੀ ਹੁੰਦੀ। ਇਹ ਗਰਮੀਆਂ ਦੇ ਮਤਲਬ ਨੂੰ ਕੋਠੀ ਬਣਾਈ ਸੀ, ਚਾਰ ਚੁਫੇਰੇ ਬਾਗ ਸੀ। ਇੱਥੇ ਨਵਾਬ ਆਉਂਦੇ ਸਨ, ਗਰਮੀਆਂ 'ਚ ਆਣ ਕੇ ਰਹਿੰਦੇ ਸਨ, ਉਹਨਾਂ ਦੇ ਗੈਸਟ ਆਉਂਦੇ ਹੁੰਦੇ ਸਨ, ਇੱਥੇ ਅੰਗਰੇਜ਼ ਆਣ ਕੇ ਰਹਿੰਦੇ ਹੋਣਗੇ ਔਰ ਹੋਰ ਵੀ ਬਹੁਤ ਸਾਰੇ ਪ੍ਰਾਹੁਣੇ ਜਿਹੜੇ ਨੇ ਇੱਥੇ ਆਣ ਕੇ ਉਹਨਾਂ ਦੇ ਨਵਾਬਾਂ ਦੇ ਰਹਿੰਦੇ ਹੋਣਗੇ। ਔਰ ਕਿਸੇ ਟਾਈਮ ਇੱਥੇ ਬਹੁਤ ਤਗੜੀ ਖੁਸ਼ਹਾਲੀ ਸੀ, ਪਰ ਅੱਜ ਦੀ ਤਰੀਕ ਦੇ ਵਿੱਚ ਇਹ ਬਿਲਕੁਲ ਆਪਣੇ ਮਤਲਬ ਆਖਰੀ ਸਾਹ ਗਿਣ ਰਹੀ ਹੈ building. ਸਮੇਂ ਤੇ ਇੱਥੇ ਮਤਲਬ ਕਿ ਪ੍ਰਾਹੁਣਿਆਂ ਦੇ ਰਹਿਣ ਦੀ ਜਗ੍ਹਾ, ਗੈਸਟ ਦੇ ਰਹਿਣ ਦੀ ਜਗ੍ਹਾ ਔਰ ਕਿੰਨੀ ਸ਼ਾਨਦਾਰ ਜਗ੍ਹਾ ਹੋਏਗੀ ਵੀ ਇੱਥੇ ਮੈਂ ਕਹਿੰਦਾ ਵੀ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਹੋਏਗਾ। ਪਰ ਅੱਜ ਦੀ ਤਰੀਕ 'ਚ ਤੁਸੀਂ ਵੇਖ ਸਕਦੇ ਹੋ building ਦੇ ਹਾਲਾਤ ਕੀ ਹੋਣ ਡਏ ਨੇ, ਪੂਰੀ ਐਂ ਟੁੱਟੀ ਪਈ ਹੈ ਉੱਤੋਂ ਲੈ ਕੇ ਥੱਲੇ ਤੱਕ। ਔਰ ਇਹਦਾ ਜਿੱਥੇ ਜਿਹਦਾ ਦਾਅ ਲੱਗਾ, ਇਹਦੇ ਵਿੱਚ ਨਾ ਇੱਕ ਮੇਰੇ ਹਿਸਾਬ ਨਾਲ ਗਾਡਰ ਸੀ ਲੋਹੇ ਦਾ, ਗਾਡਰ ਹੀ ਲੋਹੇ ਦਾ ਕੋਈ ਚੋਰੀ ਕਰਕੇ ਲੈ ਗਿਆ ਵਾ ਤੇ ਇੱਧਰੋਂ ਵੀ ਕੋਈ ਉਧੇੜ ਕੇ ਲੈ ਗਿਆ, ਲੋਹੇ ਦਾ ਕੋਈ ਤੋੜ ਕੇ ਲੈ ਗਿਆ ਵਾ। ਤੇ ਇਹਦੇ ਥੱਲੇ ਨਾ ਰੂੜੀ ਲਾਉਣ ਦਾ ਥਾਂ ਬਣਾਇਆ ਹੋਇਆ ਵਾ, ਵੇਖ ਲਓ ਵੀ ਘੱਟੋ ਘੱਟ ਸਰਕਾਰ ਨੂੰ ਇੰਨਾ ਚਾਹੀਦਾ ਵੀ ਇਹਨੂੰ ਵਲ ਕੇ ਜਾਂ ਕੁਛ ਨਾ ਕੁਛ ਇਹ ਤਰੀਕੇ ਨਾਲ ਥੋੜ੍ਹਾ ਬਹੁਤ ਇਹਦੀ ਮੁਰੰਮਤ ਕਰਾ ਕੇ, ਕਿਉਂਕਿ ਇਹ ਇੱਕ ਇਤਿਹਾਸ ਦਾ ਇੱਕ ਵਰਕਾ ਵਾ, ਇਤਿਹਾਸ ਦਾ ਇੱਕ ਪੱਖ ਆ ਔਰ ਇਹਦੀ ਸੇਵਾ ਸੰਭਾਲ ਕਰਨੀ ਚਾਹੀਦੀ ਆ ਕਿ ਲੋਕੀ ਆਣ ਕੇ ਇੱਦਾਂ ਬੇਕਦਰੀ ਤਾਂ ਨਾ ਕਰਨ। ਰੂੜੀ ਲਾਈ ਹੋਈ ਆ ਥੱਲੇ। ਔਰ ਆਹ ਵੇਖ ਲਓ ਤੁਸੀਂ ਵੀ ਜਿਹੜੀ ਆਹ ਇੱਟ ਲੱਗੀ ਹੋਈ ਹੈ ਇਹਦੇ ਵਿੱਚ, ਇਹ ਵੀ ਪੁਰਾਣੇ ਜ਼ਮਾਨੇ ਦੀ ਇੱਟ ਆ, ਛੋਟੀ ਇੱਟ ਦੀ ਬਣੀ ਹੋਈ ਹੈ ਤੇ ਉੱਤੇ ਸੀਮੈਂਟ ਦਾ ਇਸਤੇਮਾਲ ਨਹੀਂ ਹੋਇਆ, ਚੂਨੇ ਤੇ ਗੇਰੀ ਦਾ ਇਸਤੇਮਾਲ ਕਰਕੇ ਜੋ ਵੀ ਪੁਰਾਣਾ ਤਰੀਕਾ ਹੁੰਦਾ ਸੀ ਉਸ ਤਰੀਕੇ ਨਾਲ ਇਹਨਾਂ ਨੇ ਆਹ building ਬਣਾਈ ਆ। ਪੁਰਾਣੇ ਟਾਈਮ ਦੀ ਛੱਤ ਆ, ਚੰਗੀ ਤਰ੍ਹਾਂ ਛੱਤ ਵੱਲ ਮਾਰੀਂ ਵੀਰ, ਬਿਲਕੁਲ ਇੱਦਾਂ ਵਿਖਾ।
ਪੁਰਾਣੇ ਟਾਈਮ ਦੀ ਛੱਤ ਆ। ਬੇਨਜ਼ੀਰ ਕੋਠੀ ਜਿਹੜੀ ਆ ਬੇਨਜ਼ੀਰ ਬਾਗ ਦੇ ਵਿੱਚ, ਉਹਦੇ ਹਾਲਾਤ ਤੁਹਾਨੂੰ ਅਸੀਂ ਵਿਖਾਉਣ ਡਏ ਆ ਵੀ ਕਿਸੇ ਟਾਈਮ ਬਹੁਤ ਹੀ ਸ਼ਾਹੀ ਮਹਿਲ ਸੀ ਇੱਕ ਤਰ੍ਹਾਂ ਦਾ। ਕੋਠੀ ਦਾ ਬੜਾ ਬੁਰਾ ਹਾਲ ਕੀਤਾ ਵਾ ਇਹਨਾਂ ਨੇ, ਜਿਹੜੀ ਕੋਠੀ ਕਿਸੇ ਟਾਈਮ ਨਵਾਬਾਂ ਦੀ ਸ਼ਾਨ ਸੀ। ਆ ਅੰਦਰ ਆਈਂ, ਇੱਧਰ ਆ ਵੀਰ, ਆ ਵਿਖਾਈਏ। ਇੱਥੇ ਹੁਣ ਆ ਤੂੜੀ ਲਾਉਣ ਦਾ ਇਹਨਾਂ ਨੇ ਜਗ੍ਹਾ ਬਣਾਈ ਹੋਈ ਆ, ਇਹ 'ਚ ਤੂੜੀ ਲਾਈ ਹੋਈ ਆ। ਤੇ ਉੱਤੇ ਤੁਸੀਂ ਵੇਖ ਸਕਦੇ ਹੋ ਵੀ ਇੱਕ ਮਤਲਬ ਬਹੁਤ ਬੁਰੇ ਹਾਲਾਤ ਕੀਤੇ ਹੋਏ ਨੇ। ਪਰ ਇਹ ਮੈਂ ਕਹਿੰਦਾ ਵੀ ਇਹ ਇਤਿਹਾਸ ਆ ਇੱਕ ਸਾਡਾ ਇਤਿਹਾਸ, ਇਹਨੂੰ ਸਾਂਭ ਕੇ ਰੱਖਣਾ ਚਾਹੀਦਾ। ਰਾਮਪੁਰ ਦਾ ਇੱਕ ਇਤਿਹਾਸ ਹੈ ਇਹਦੇ ਨਾਲ ਜੁੜਿਆ ਹੋਇਆ ਔਰ ਇੱਥੇ ਬਹਿ ਕੇ ਬੜੇ ਬੜੇ ਵੱਡੇ ਫੈਸਲੇ ਲਏ ਜਾਂਦੇ ਹੋਣਗੇ ਕਿਸੇ ਟਾਈਮ ਤੇ। ਕੋਈ ਸਮਾਂ ਹੋਏਗਾ ਜਦੋਂ ਵੀ ਇੱਥੇ ਬਹੁਤ ਤਗੜੇ ਤਗੜੇ ਲੋਕ ਆਉਂਦੇ ਹੋਣਗੇ ਤੇ ਇੱਥੇ ਕੋਈ ਮੱਖੀ ਵੀ ਨਹੀਂ ਆ ਸਕਦੀ ਹੋਏਗੀ, ਪਰ ਅੱਜ ਦੀ ਤਰੀਕ 'ਚ ਤੁਸੀਂ ਹਾਲਾਤ ਵੇਖੋ ਇਹਦੇ। ਹੁਣ ਉੱਤੋਂ ਦੇ ਰਸਤੇ। ਕਈ ਪੁਰਾਣੇ ਦਰਖਤ ਜਿਹੜੇ ਆ ਸੁੱਕ ਗਏ ਨੇ, ਸੜ ਗਏ ਨੇ, ਉਹ ਵੱਢ ਕੇ ਆ ਲੱਕੜ ਵੀ ਸੁੱਟੀ ਆ। ਇਸੇ ਬਾਗ ਦੀ ਲੱਕੜ ਆ, ਜਿਹੜੀ ਅੰਬਾਂ ਦਾ ਬਾਗ ਸੀ, ਜਿਹੜੇ ਦਰਖਤ ਜਿਹੜੇ ਡਿੱਗ ਪਏ ਹੋਣਗੇ, ਉਹ ਲੱਕੜ ਇਹਨਾਂ ਨੇ ਆ ਵੱਢ ਵੱਢ ਕੇ ਇੱਥੇ ਸੁੱਟੀ ਆ। ਔਰ ਇਹਦੀ ਇੱਕ ਖਾਸ ਗੱਲ ਹੋਰ ਆ ਇਸ ਕੋਠੀ ਦੀ, ਇਹ 'ਚ ਕਹਿੰਦੇ ਵੀ ਇਹਦੇ ਥੱਲੇ ਨਾ ਸੁਰੰਗਾਂ ਨੇ ਵੀ ਜਿਹੜੀਆਂ ਐਮਰਜੈਂਸੀ ਨਿਕਲਣ ਵਾਸਤੇ ਨਵਾਬਾਂ ਨੇ ਆਪਣੇ ਬਣਾਈਆਂ ਹੁੰਦੀਆਂ ਵੀ ਕੋਈ ਮੰਨ ਲਓ ਵੈਰੀ, ਕੋਈ ਵਿਰੋਧੀ ਇਹਨਾਂ ਦਾ ਹਮਲਾ ਕਰ ਦਿੰਦਾ ਹੁੰਦਾ ਸੀ ਤਾਂ ਆਪਣੇ ਬਚਾਅ ਵਾਸਤੇ ਇੱਥੋਂ ਸੁਰੰਗ ਨਿਕਲ ਕੇ ਇੱਕ ਜਿਹੜੀ ਜਾ